ਬਾਈ ਜੀ, ਆ ਅਸੀਂ ਨਾ ਚੋਰ ਫੜੇ ਆਵੇ ਇਹ ਨਾ ਤਾਂਬੇ ਦੀਆਂ ਤਾਰਾਂ ਪਤਾ ਨੀ ਕਿੱਥੋਂ ਲਿਆਏ ਤੇ ਅੱਗ ਲਾਈ ਜਾਂਦੇ, ਮਚਾਈ ਜਾਂਦੇ ਆ। ਆ ਦੋ ਚੋਰਾਂ ਦੇ ਬਠਿੰਡੇ ਦੇ ਆਧਾਰ ਕਾਰਡ ਇਹਨਾਂ ਦੇ, ਆਹ ਕੋਲੇ ਦਾਰੂ ਦੀ ਬੋਤਲ ਇਹਨਾਂ ਦੇ। ਆ ਦੋ ਬੰਦੇ ਇਹ ਬਈ, ਤੇ ਆਹ ਵੀ ਅਸੀਂ ਬਹੁਤ ਬੰਦੇ ਖੜੇ, ਅਸੀਂ ਫੜਿਆ। ਨਹਿਰਾਂ ਜਿਹੜੀਆਂ ਵੱਡੀਆਂ ਆਪਣੀਆਂ, ਜੀਟੀ ਰੋਡ ਵਾਲਾ ਜਿਹੜਾ ਪੁਲ ਆ, ਮਲੋਟ ਅਬੋਹਰ ਰੋਡ ਆ ਜਿਹੜੀ, ਤੇ ਆਹ ਤਾਰਾਂ ਵੇ ਬਈ ਤਾਂਬਾ ਬਚਾਈ ਜਾਂਦੇ ਆ। ਇਹ ਮੰਨਦੇ ਨਹੀਂ ਹਜੇ। ਵੇ ਕਿੱਡੀਆਂ ਕਿੱਡੀਆਂ ਲੰਮੀਆਂ ਬਾਈ ਜੀ, ਇਹ ਕੇਬਲ ਵਾਲੀਆਂ ਥ੍ਰੀ ਫੇਸ ਤਾਰਾਂ ਸਾਰੀਆਂ, ਤੇ ਇਹਨਾਂ ਤੇ ਕਾਰਵਾਈ ਕਰਾਂਗੇ ਚੰਗੀ ਤਰ੍ਹਾਂ। ਹੁਣ ਪੁਲਿਸ ਵਾਲਿਆਂ ਨੂੰ ਸੱਦਿਆ ਅਸੀਂ ਕਰਾਂ। ਬਾਈ ਜੀ, ਆ ਅਸੀਂ ਨਾ ਚੋਰ ਫੜੇ ਆਵੇ ਇਹ ਨਾ ਤਾਂਬੇ ਦੀਆਂ ਤਾਰਾਂ ਪਤਾ ਨੀ ਕਿੱਥੋਂ ਲਿਆਏ ਤੇ ਅੱਗ ਲਾਈ ਜਾਂਦੇ, ਮਚਾਈ ਜਾਂਦੇ ਆ। ਆ ਦੋ ਚੋਰਾਂ ਦੇ ਬਠਿੰਡੇ ਦੇ ਆਧਾਰ ਕਾਰਡ ਇਹਨਾਂ ਦੇ, ਆਹ ਕੋਲੇ ਦਾਰੂ ਦੀ ਬੋਤਲ ਇਹਨਾਂ ਦੇ। ਆ ਦੋ ਬੰਦੇ ਇਹ ਬਈ, ਤੇ ਆਹ ਵੀ ਅਸੀਂ ਬਹੁਤ ਬੰਦੇ ਖੜੇ, ਅਸੀਂ ਫੜਿਆ। ਨਹਿਰਾਂ ਜਿਹੜੀਆਂ ਵੱਡੀਆਂ ਆਪਣੀਆਂ, ਜੀਟੀ ਰੋਡ ਵਾਲਾ ਜਿਹੜਾ ਪੁਲ ਆ, ਮਲੋਟ ਅਬੋਹਰ ਰੋਡ ਆ ਜਿਹੜੀ, ਤੇ ਆਹ ਤਾਰਾਂ ਵੇ ਬਈ ਤਾਂਬਾ ਬਚਾਈ ਜਾਂਦੇ ਆ। ਇਹ ਮੰਨਦੇ ਨਹੀਂ ਹਜੇ। ਵੇ ਕਿੱਡੀਆਂ ਕਿੱਡੀਆਂ ਲੰਮੀਆਂ ਬਾਈ ਜੀ, ਇਹ ਕੇਬਲ ਵਾਲੀਆਂ ਥ੍ਰੀ ਫੇਸ ਤਾਰਾਂ ਸਾਰੀਆਂ, ਤੇ ਇਹਨਾਂ ਤੇ ਕਾਰਵਾਈ ਕਰਾਂਗੇ ਚੰਗੀ ਤਰ੍ਹਾਂ। ਹੁਣ ਪੁਲਿਸ ਵਾਲਿਆਂ ਨੂੰ ਸੱਦਿਆ ਅਸੀਂ ਕਰਾਂ। ਬਾਈ ਜੀ, ਆ ਅਸੀਂ ਨਾ ਚੋਰ ਫੜੇ ਆਵੇ ਇਹ ਨਾ ਤਾਂਬੇ ਦੀਆਂ ਤਾਰਾਂ ਪਤਾ ਨੀ ਕਿੱਥੋਂ ਲਿਆਏ ਤੇ ਅੱਗ ਲਾਈ ਜਾਂਦੇ, ਮਚਾਈ ਜਾਂਦੇ ਆ। ਆ ਦੋ ਚੋਰਾਂ ਦੇ ਬਠਿੰਡੇ ਦੇ ਆਧਾਰ ਕਾਰਡ ਇਹਨਾਂ ਦੇ, ਆਹ ਕੋਲੇ ਦਾਰੂ ਦੀ ਬੋਤਲ ਇਹਨਾਂ ਦੇ। ਆ ਦੋ ਬੰਦੇ ਇਹ ਬਈ, ਤੇ ਆਹ ਵੀ ਅਸੀਂ ਬਹੁਤ ਬੰਦੇ ਖੜੇ, ਅਸੀਂ ਫੜਿਆ। ਨਹਿਰਾਂ ਜਿਹੜੀਆਂ ਵੱਡੀਆਂ ਆਪਣੀਆਂ, ਜੀਟੀ ਰੋਡ ਵਾਲਾ ਜਿਹੜਾ ਪੁਲ ਆ, ਮਲੋਟ ਅਬੋਹਰ ਰੋਡ ਆ ਜਿਹੜੀ, ਤੇ ਆਹ ਤਾਰਾਂ ਵੇ ਬਈ ਤਾਂਬਾ ਬਚਾਈ ਜਾਂਦੇ ਆ। ਇਹ ਮੰਨਦੇ ਨਹੀਂ ਹਜੇ। ਵੇ ਕਿੱਡੀਆਂ ਕਿੱਡੀਆਂ ਲੰਮੀਆਂ ਬਾਈ ਜੀ, ਇਹ ਕੇਬਲ ਵਾਲੀਆਂ ਥ੍ਰੀ ਫੇਸ ਤਾਰਾਂ ਸਾਰੀਆਂ, ਤੇ ਇਹਨਾਂ ਤੇ ਕਾਰਵਾਈ ਕਰਾਂਗੇ ਚੰਗੀ ਤਰ੍ਹਾਂ। ਹੁਣ ਪੁਲਿਸ ਵਾਲਿਆਂ ਨੂੰ ਸੱਦਿਆ ਅਸੀਂ ਕਰਾਂ। ਬਾਈ ਜੀ, ਆ ਅਸੀਂ ਨਾ ਚੋਰ ਫੜੇ ਆਵੇ ਇਹ ਨਾ ਤਾਂਬੇ ਦੀਆਂ ਤਾਰਾਂ ਪਤਾ ਨੀ ਕਿੱਥੋਂ ਲਿਆਏ ਤੇ ਅੱਗ ਲਾਈ ਜਾਂਦੇ, ਮਚਾਈ ਜਾਂਦੇ ਆ। ਆ ਦੋ ਚੋਰਾਂ ਦੇ ਬਠਿੰਡੇ ਦੇ ਆਧਾਰ ਕਾਰਡ ਇਹਨਾਂ ਦੇ, ਆਹ ਕੋਲੇ ਦਾਰੂ ਦੀ ਬੋਤਲ ਇਹਨਾਂ ਦੇ। ਆ ਦੋ ਬੰਦੇ ਇਹ ਬਈ, ਤੇ ਆਹ ਵੀ ਅਸੀਂ ਬਹੁਤ ਬੰਦੇ ਖੜੇ, ਅਸੀਂ ਫੜਿਆ। ਨਹਿਰਾਂ ਜਿਹੜੀਆਂ ਵੱਡੀਆਂ ਆਪਣੀਆਂ, ਜੀਟੀ ਰੋਡ ਵਾਲਾ ਜਿਹੜਾ ਪੁਲ ਆ, ਮਲੋਟ ਅਬੋਹਰ ਰੋਡ ਆ ਜਿਹੜੀ, ਤੇ ਆਹ ਤਾਰਾਂ ਵੇ ਬਈ ਤਾਂਬਾ ਬਚਾਈ ਜਾਂਦੇ ਆ। ਇਹ ਮੰਨਦੇ ਨਹੀਂ ਹਜੇ। ਵੇ ਕਿੱਡੀਆਂ ਕਿੱਡੀਆਂ ਲੰਮੀਆਂ ਬਾਈ ਜੀ, ਇਹ ਕੇਬਲ ਵਾਲੀਆਂ ਥ੍ਰੀ ਫੇਸ ਤਾਰਾਂ ਸਾਰੀਆਂ, ਤੇ ਇਹਨਾਂ ਤੇ ਕਾਰਵਾਈ ਕਰਾਂਗੇ ਚੰਗੀ ਤਰ੍ਹਾਂ। ਹੁਣ ਪੁਲਿਸ ਵਾਲਿਆਂ ਨੂੰ ਸੱਦਿਆ ਅਸੀਂ ਕਰਾਂ। ਬਾਈ ਜੀ, ਆ ਅਸੀਂ ਨਾ ਚੋਰ ਫੜੇ ਆਵੇ ਇਹ ਨਾ ਤਾਂਬੇ ਦੀਆਂ ਤਾਰਾਂ ਪਤਾ ਨੀ ਕਿੱਥੋਂ ਲਿਆਏ ਤੇ ਅੱਗ ਲਾਈ ਜਾਂਦੇ, ਮਚਾਈ ਜਾਂਦੇ ਆ। ਆ ਦੋ ਚੋਰਾਂ ਦੇ ਬਠਿੰਡੇ ਦੇ ਆਧਾਰ ਕਾਰਡ ਇਹਨਾਂ ਦੇ, ਆਹ ਕੋਲੇ ਦਾਰੂ ਦੀ ਬੋਤਲ ਇਹਨਾਂ ਦੇ। ਆ ਦੋ ਬੰਦੇ ਇਹ ਬਈ, ਤੇ ਆਹ ਵੀ ਅਸੀਂ ਬਹੁਤ ਬੰਦੇ ਖੜੇ, ਅਸੀਂ ਫੜਿਆ। ਨਹਿਰਾਂ ਜਿਹੜੀਆਂ ਵੱਡੀਆਂ ਆਪਣੀਆਂ, ਜੀਟੀ ਰੋਡ ਵਾਲਾ ਜਿਹੜਾ ਪੁਲ ਆ, ਮਲੋਟ ਅਬੋਹਰ ਰੋਡ ਆ ਜਿਹੜੀ, ਤੇ ਆਹ ਤਾਰਾਂ ਵੇ ਬਈ ਤਾਂਬਾ ਬਚਾਈ ਜਾਂਦੇ ਆ। ਇਹ ਮੰਨਦੇ ਨਹੀਂ ਹਜੇ। ਵੇ ਕਿੱਡੀਆਂ ਕਿੱਡੀਆਂ ਲੰਮੀਆਂ ਬਾਈ ਜੀ, ਇਹ ਕੇਬਲ ਵਾਲੀਆਂ ਥ੍ਰੀ ਫੇਸ ਤਾਰਾਂ ਸਾਰੀਆਂ, ਤੇ ਇਹਨਾਂ ਤੇ ਕਾਰਵਾਈ ਕਰਾਂਗੇ ਚੰਗੀ ਤਰ੍ਹਾਂ। ਹੁਣ ਪੁਲਿਸ ਵਾਲਿਆਂ ਨੂੰ ਸੱਦਿਆ ਅਸੀਂ ਕਰਾਂ।
ਬਾਈ ਜੀ, ਆ ਅਸੀਂ ਨਾ ਚੋਰ ਫੜੇ ਆਵੇ ਇਹ ਨਾ ਤਾਂਬੇ ਦੀਆਂ ਤਾਰਾਂ ਪਤਾ ਨੀ ਕਿੱਥੋਂ ਲਿਆਏ ਤੇ ਅੱਗ ਲਾਈ ਜਾਂਦੇ, ਮਚਾਈ ਜਾਂਦੇ ਆ। ਆ ਦੋ ਚੋਰਾਂ ਦੇ ਬਠਿੰਡੇ ਦੇ ਆਧਾਰ ਕਾਰਡ ਇਹਨਾਂ ਦੇ, ਆਹ ਕੋਲੇ ਦਾਰੂ ਦੀ ਬੋਤਲ ਇਹਨਾਂ ਦੇ। ਆ ਦੋ ਬੰਦੇ ਇਹ ਬਾਈ, ਤੇ ਆਹ ਵੀ ਅਸੀਂ ਬਹੁਤ ਬੰਦੇ ਖੜੇ, ਅਸੀਂ ਫੜੇ ਆ। ਨਹਿਰਾਂ ਜਿਹੜੀਆਂ ਵੱਡੀਆਂ ਆਪਣੀਆਂ, ਜੀਟੀ ਰੋਡ ਵਾਲਾ ਜਿਹੜਾ ਪੁਲ ਆ, ਮਲੋਟ ਅਬੋਹਰ ਰੋਡ ਆ ਜਿਹੜੀ, ਤੇ ਆਹ ਤਾਰਾਂ ਵੇ ਬਈ, ਤਾਂਬਾ ਬਚਾਈ ਜਾਂਦੇ ਆ। ਇਹ ਮੰਨਦੇ ਨਹੀਂ ਹਜੇ। ਵੇ ਕਿੱਡੀਆਂ ਕਿੱਡੀਆਂ ਲੰਮੀਆਂ ਬਾਈ ਜੀ, ਇਹ ਕੇਬਲ ਵਾਲੀਆਂ ਥ੍ਰੀ ਫੇਸ ਤਾਰਾਂ ਸਾਰੀਆਂ। ਤੇ ਇਹਨਾਂ ਤੇ ਕਾਰਵਾਈ ਕਰਾਂਗੇ ਚੰਗੀ ਤਰ੍ਹਾਂ। ਹੁਣ ਪੁਲਿਸ ਵਾਲਿਆਂ ਨੂੰ ਸੱਦਿਆ ਅਸੀਂ ਕਰਾਂ।